ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਗੱਲ ਕਰਾਂਗੇ ਕਿ Emotionally Weak ਹੋਣ ਦੇ ਕੀ ਕੀ ਨੁਕਸਾਨ ਨੇ, ਕਿਉਂਕਿ ਬਹੁਤ ਸਾਰੇ ਬੰਦੇ ਹੁੰਦੇ ਆ ਜਿਹੜੇ ਇਮੋਸ਼ਨਲੀ ਤੌਰ ਤੇ ਵੀਕ ਹੁੰਦੇ ਆ ਤੇ ਉਹਨਾਂ ਦਾ ਆਪਦੇ Emotions ਤੇ ਬਿਲਕੁਲ ਵੀ ਕੰਟਰੋਲ ਨਹੀਂ ਹੁੰਦਾ ਹੈਗਾ, ਜਿਹਦੀ ਵਜ੍ਹਾ ਕਰਕੇ ਉਹ ਜ਼ਿੰਦਗੀ 'ਚ ਅਕਸਰ ਧੋਖਾ ਖਾ ਜਾਂਦੇ ਹੈਗੇ। Emotionally Weak ਹੋਣ ਦੇ ਕਿਹੜੇ-ਕਿਹੜੇ ਨੁਕਸਾਨ ਨੇ, ਆਓ ਆਪਾਂ ਜਾਣਦੇ ਹਾਂ ਇਹਨਾਂ ਬਾਰੇ। ਇਹਨਾਂ 'ਚ ਦੇਖੋ, ਸਭ ਤੋਂ ਪਹਿਲਾ ਨੁਕਸਾਨ ਤਾਂ ਇਹ ਹੈ ਕਿ ਜਿਹੜਾ ਬੰਦਾ Emotionally Weak ਹੈ ਨਾ, ਉਹਨੂੰ ਚਲਾਕ ਬੰਦਿਆਂ ਵਾਸਤੇ ਮੂਰਖ ਬਣਾਉਣਾ ਬਿਲਕੁਲ ਆਸਾਨ ਹੁੰਦਾ ਹੈਗਾ। ਮੰਨ ਲਓ ਆਪਾਂ Emotionally Weak ਆ, ਆਪਣਾ ਆਪਣੇ Emotions ਤੇ ਬਿਲਕੁਲ ਵੀ ਕੰਟਰੋਲ ਨਹੀਂ ਹੈਗਾ, ਤਾਂ ਜਿਹੜਾ ਕੋਈ ਚਲਾਕ ਬੰਦਾ ਹੋਊ ਨਾ, ਉਹ ਆਪਾਂ ਨੂੰ ਬੜਾ ਈਜ਼ੀ ਮੂਰਖ ਬਣਾ ਸਕਦਾ ਹੈਗਾ। ਮੰਨ ਲਓ ਹੁਣ ਕਿਸੇ ਬੰਦੇ ਨੂੰ ਆਪਣੀ ਇਸ ਕਮਜ਼ੋਰੀ ਦਾ ਪਤਾ ਹੈਗਾ ਤੇ ਜੇ ਉਹਨੇ ਆਪਣੇ ਅੱਗੇ ਰੋ ਕੇ ਦਿਖਾਤਾ, ਆਪਣੇ ਅੱਗੇ ਰੋਣ ਦਾ ਨਾਟਕ ਕਰਤਾ ਉਹਨੇ, ਆਪਾਂ ਨਾਲ ਦੀ ਨਾਲ ਪਿਘਲ ਜਾਂਦੇ ਹਾਂ। ਆਪਾਂ ਪ੍ਰੈਕਟੀਕਲੀ ਸੋਚ ਹੀ ਨਹੀਂ ਪਾਉਂਦੇ ਹੈਗੇ, ਕਿਉਂਕਿ ਆਪਣਾ ਮਾਈਂਡ ਹੀ ਅਗਲਾ ਕੰਮ ਕਰਨੋਂ ਹਟਾ ਦਿੰਦਾ ਹੈਗਾ। ਉਹ ਆਪਣੇ ਅੱਗੇ ਨਾਟਕ ਹੀ ਇਸ ਤਰੀਕੇ ਨਾਲ ਕਰਦਾ ਕਿ ਆਪਾਂ ਨੂੰ ਉਹਦੇ ਤੇ ਤਰਸ ਆਉਣਾ ਸ਼ੁਰੂ ਹੋ ਜਾਂਦਾ ਹੈਗਾ ਤੇ ਆਪਾਂ ਉਹਦੇ ਜਾਲ 'ਚ ਫਸ ਜਾਂਦੇ ਹੈਗੇ। ਤੇ ਇਹ ਆਪਣੇ ਆਲੇ ਦੁਆਲੇ ਰਿਸ਼ਤਿਆਂ 'ਚ ਆਮ ਹੁੰਦਾ ਹੈਗਾ। ਇਹ ਆਪਾਂ ਦੇਖਦੇ ਆਂਗੇ ਕਿ ਕਿੰਨੇ ਨਾ ਚਲਾਕ ਬੰਦੇ ਹੁੰਦੇ ਆ ਜਿਹੜੇ ਆਪਦੀ ਗੱਲ ਮਨਵਾਉਣ ਦੀ ਖਾਤਰ ਜਾਂ ਆਪਦੇ ਆਪ ਨੂੰ ਸੱਚਾ ਸਾਬਤ ਕਰਨ ਦੀ ਖਾਤਰ, ਆਪਦੀ ਕੋਈ ਕਮੀ ਜਾਂ ਕੋਈ ਆਪਦਾ ਝੂਠ ਲੁਕਾਉਣ ਦੀ ਖਾਤਰ ਉਹ ਸਾਹਮਣੇ ਵਾਲੇ ਬੰਦੇ ਨੂੰ ਨਾ ਰੋ ਕੇ ਦਿਖਾ ਦਿੰਦੇ ਹੈਗੇ, ਤੇ ਫਿਰ ਅਗਲੇ ਨੂੰ ਲੱਗਦਾ ਕਿ ਯਾਰ ਜੇ ਇਹ ਰੋ ਰਿਹਾ ਤਾਂ ਸੱਚਾ ਹੀ ਹੋਊਗਾ, ਤੇ ਜਿੱਥੇ ਬੰਦਾ ਅਕਸਰ ਹੀ ਧੋਖਾ ਖਾ ਜਾਂਦਾ ਹੈਗਾ। ਜਾਂ ਫਿਰ ਇਹ ਵੀ ਹੁੰਦਾ ਹੈਗਾ, ਜਿਹੜੇ ਇਸ ਤਰ੍ਹਾਂ ਦੇ ਚਲਾਕ ਬੰਦੇ ਹੁੰਦੇ ਆ ਨਾ, ਉਹ ਕੋਈ ਝੂਠੀ ਕਹਾਣੀ ਘੜ ਲੈਂਦੇ ਆ ਸਾਹਮਣੇ ਵਾਲੇ ਨੂੰ ਆਪਦੇ ਨਾਲ ਕਨਵਿੰਸ ਕਰਨ ਖਾਤਰ, ਉਹਨੂੰ ਆਪਦੀ ਗੱਲ ਮਨਵਾਉਣ ਖਾਤਰ। ਤੇ ਜਦੋਂ ਬੰਦਾ ਆਪਾਂ ਨੂੰ ਝੂਠੀ ਕਹਾਣੀ ਘੜ ਕੇ ਸੁਣਾਉਂਦਾ ਹੈਗਾ, ਫਿਰ ਵੀ ਆਪਾਂ ਉਹਦੇ ਨਾਲ ਉਹਦੀ ਰਾਜੀ ਹੋ ਜਾਂਦੇ ਹਾਂ ਉਹਦੀ ਗੱਲ ਨਾਲ ਕਿ ਠੀਕ ਹੈ, ਜੋ ਕਹਿ ਰਿਹਾ ਹੈਗਾ ਸੱਚ ਹੀ ਕਹਿ ਰਿਹਾ ਹੋਊਗਾ। ਉੱਥੇ ਆਪਾਂ ਪ੍ਰੈਕਟੀਕਲ ਨਹੀਂ ਸੋਚਦੇ। ਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਵੀ ਨਾ ਆਪਾਂ ਆਮ ਹੀ ਦੇਖਦੇ ਆਂਗੇ ਕਿ ਬਹੁਤ ਬੰਦੇ ਹੁੰਦੇ ਆ ਜਿਹੜੇ ਝੂਠੀ ਕਹਾਣੀ ਘੜ ਕੇ ਸਾਹਮਣੇ ਵਾਲੇ ਬੰਦੇ ਨੂੰ ਆਪਦੇ ਟਰੈਪ 'ਚ ਲੈ ਆਉਂਦੇ ਹੈਗੇ, ਤੇ ਬੰਦੇ ਨੂੰ ਬਾਅਦ 'ਚ ਪਤਾ ਲੱਗਦਾ ਕਿ ਇਹ ਬੰਦਾ ਤਾਂ ਮੈਨੂੰ ਮੂਰਖ ਬਣਾ ਗਿਆ, ਜਿਹੜੀ ਕਹਾਣੀ ਇਹਨੇ ਦੱਸੀ ਹੈ ਇਹ ਤਾਂ ਗੱਲ ਹੀ ਨਹੀਂ ਸੀਗੀ, ਇਹਨੇ ਸਾਰਾ ਕੁਝ ਕੋਲੋਂ ਬਣਾ ਕੇ ਛੱਡਤਾ। ਤੇ ਅਕਸਰ ਹੀ ਇਸ ਤਰ੍ਹਾਂ ਦੀਆਂ ਕਹਾਣੀਆਂ ਲੋਕ ਘੜਦੇ ਰਹਿੰਦੇ ਹੈਗੇ। ਸੋ Emotionally Weak ਹੋਣ ਦਾ ਪਹਿਲਾ ਨੁਕਸਾਨ ਕੀ ਹੋ ਗਿਆ ਕਿ Emotionally Weak ਬੰਦੇ ਨੂੰ ਲੋਕ ਮੂਰਖ ਬੜੀ ਆਸਾਨੀ ਨਾਲ ਬਣਾ ਜਾਂਦੇ ਆ। Emotionally Weak ਹੋਣ ਦਾ ਦੂਜਾ ਨੁਕਸਾਨ ਇਹ ਹੈ ਕਿ ਜਦੋਂ ਕੋਈ ਬੰਦਾ ਆਪਾਂ ਨੂੰ ਨਵਾਂ-ਨਵਾਂ ਮਿਲਦਾ ਨਾ, ਉਹ ਆਪਣੇ ਅੱਗੇ ਆਪਣੇ ਆਪ ਨੂੰ ਬੜਾ ਵਧੀਆ ਬਣਾ ਕੇ ਪੇਸ਼ ਕਰਦਾ ਹੈ ਤੇ ਆਪਾਂ ਉਹਦੇ ਤੇ ਨਾਲ ਦੀ ਨਾਲ ਹੀ ਯਕੀਨ ਕਰ ਲੈਂਦੇ ਹਾਂ। ਆਪਾਂ ਬਿਲਕੁਲ ਵੀ ਨਾ ਕ੍ਰਿਟੀਕਲੀ ਨਹੀਂ ਸੋਚਦੇ ਹੈਗੇ ਕਿ ਜਿਹੜੀ ਗੱਲ ਇਹ ਬੰਦਾ ਕਹਿ ਰਿਹਾ ਹੈ ਇਹ ਉਵੇਂ ਦਾ ਹੈਗਾ ਵੀ ਆ ਕਿ ਨਹੀਂ ਹੈਗਾ, ਕੀ ਇਹ ਗੱਲ ਸੱਚੀ ਕਹਿ ਰਿਹਾ ਹੈਗਾ। ਕਿਉਂਕਿ ਜਦੋਂ ਬੰਦਾ ਆਪਾਂ ਨੂੰ ਨਵਾਂ-ਨਵਾਂ ਮਿਲਦਾ ਨਾ, ਤਾਂ ਉਹ ਆਪਣੇ ਅੱਗੇ ਆਪਦੇ ਆਪ ਨੂੰ ਬਹੁਤ ਵਧੀਆ ਬਣਾ ਕੇ ਪੇਸ਼ ਕਰਦਾ ਹੁੰਦਾ, ਆਪਦੀ ਇਮੇਜ ਆ ਨਾ ਜਿਹੜੀ ਉਹ ਬੜੀ ਸਾਫ਼ ਸੁਥਰੀ ਬਣਾ ਕੇ ਪੇਸ਼ ਕਰਦਾ ਹੈਗਾ। ਹੁਣ ਜਿਹੜੇ ਬੰਦੇ ਤਾਂ ਕ੍ਰਿਟੀਕਲ ਸੋਚਣ ਵਾਲੇ ਹੁੰਦੇ ਆ, ਥੋੜ੍ਹਾ ਜਿਹਾ ਆਪਾਂ ਕਹਿ ਸਕਦੇ ਹਾਂਗੇ ਕਿ ਸੋਚਣ ਵਿਚਾਰਨ ਵਾਲੇ ਹੁੰਦੇ ਆ, ਉਹ ਤਾਂ ਛੇਤੀ ਕਿਤੇ ਯਕੀਨ ਨਹੀਂ ਕਰਦੇ, ਉਹ ਤਾਂ ਬੰਦੇ ਨੂੰ ਪਰਖਦੇ ਆ। ਪਰ ਜਿਹੜੇ Emotionally Weak ਬੰਦੇ ਹੁੰਦੇ ਆ ਨਾ, ਉਹ ਨਾਲ ਦੀ ਨਾਲ ਹੀ ਅਗਲੇ ਤੇ ਡੁੱਲ ਜਾਂਦੇ ਹੈਗੇ। ਉਹਨਾਂ ਦੇ Emotions ਆ ਨਾ ਜਿਹੜੇ, ਉਹਨਾਂ ਦੇ ਕੰਟਰੋਲ 'ਚ ਹੀ ਨਹੀਂ ਰਹਿੰਦੇ ਹੈਗੇ। ਉਹਨਾਂ ਨੂੰ ਲੱਗਦਾ ਕਿ ਤਾਂ ਬੰਦਾ ਹੀ ਬੜਾ ਚੰਗਾ ਹੈਗਾ, ਇਹ ਮੈਨੂੰ ਪਹਿਲਾਂ ਕਿਉਂ ਨਹੀਂ ਮਿਲਿਆ, ਤੇ ਉਹ ਉਸ ਬੰਦੇ ਦੀ ਚੰਗਿਆਈ ਬਾਰੇ ਸਾਰੇ ਕਿਤੇ ਢੰਡੋਰਾ ਪਿੱਟ ਦਿੰਦੇ ਆ। ਆਪਾਂ ਇਹ ਵੀ ਅਕਸਰ ਹੀ ਦੇਖਦੇ ਆ ਨਾ ਆਪਣੇ ਸਮਾਜ ਦੇ ਵਿੱਚ, ਜਿਵੇਂ ਬੰਦੇ ਕਿਸੇ ਦੀ ਤਾਰੀਫ ਕਰਦੇ ਹੈਗੇ, ਉਹਨੂੰ ਮਿਲਿਆ ਨੂੰ ਹਲੇ ਦੋ ਦਿਨ ਹੀ ਹੋਏ ਹੁੰਦੇ ਹੈਗੇ, ਤਾਰੀਫਾਂ ਦੇ ਪੁਲ ਬੰਨ੍ਹ ਦਿੰਦੇ ਹੈਗੇ, ਕਿਉਂਕਿ ਉਹਨਾਂ ਤੋਂ ਆਪਦੇ ਇਮੋਸ਼ਨ ਤੇ ਕੰਟਰੋਲ ਹੀ ਨਹੀਂ ਰਹਿੰਦਾ ਹੈਗਾ। ਪਰ ਪਤਾ ਬਾਅਦ ਚ ਲੱਗਦਾ ਹੈਗਾ ਜਦੋਂ ਬੰਦੇ ਦੀ ਅਸਲੀਅਤ ਸਾਹਮਣੇ ਆਉਂਦੀ ਆ। ਹੁਣ ਇਹ ਵੀ ਹੋ ਸਕਦਾ ਕਿ ਬੰਦਾ ਸੱਚੀਓ ਚੰਗਾ ਹੋਵੇ, ਤੇ ਇਹ ਵੀ ਬਹੁਤ ਸਾਰੇ ਕੇਸਸ ਦੇ ਵਿੱਚ ਹੁੰਦਾ ਕਿ ਬੰਦਾ ਜਿਵੇਂ ਦਾ ਆਪਦੇ ਆਪ ਨੂੰ ਬਣਾ ਕੇ ਸ਼ੁਰੂ 'ਚ ਪੇਸ਼ ਕਰਦਾ ਨਾ, ਉਵੇਂ ਦਾ ਉਹ ਹੁੰਦਾ ਨਹੀਂ ਹੈਗਾ ਗਾ। ਕਿਉਂਕਿ ਜਿਵੇਂ ਜਿਵੇਂ ਸਮਾਂ ਬੀਤਦਾ ਨਾ, ਤਾਂ ਬੰਦੇ ਦੀਆਂ ਜਿਹੜੀਆਂ ਨੇਚਰ ਦੀਆਂ ਪਰਤਾਂ ਲਹਿੰਦੀਆਂ ਜਾਂਦੀਆਂ ਨੇਗੀਆਂ, ਉਹਦੀ ਜਿਹੜੀ ਸੋਚ ਆ ਉਹ ਅਸਲੀ ਸਾਹਮਣੇ ਆਉਂਦੀ ਹੈਗੀ ਆਪਣੇ। ਸੋ ਜਿਹੜੇ Emotionally Weak ਬੰਦੇ ਆ ਨਾ, ਉਹ ਇਹਨਾਂ ਚੀਜ਼ਾਂ ਨੂੰ ਐਨਾਲਾਈਜ਼ ਨਹੀਂ ਕਰ ਪਾਉਂਦੇ ਹੈਗੇ, ਉਹ ਉਡੀਕ ਹੀ ਨਹੀਂ ਕਰ ਪਾਉਂਦੇ ਕੁਛ ਕੁ ਸਮੇਂ ਦੀ ਕਿ ਅਸੀਂ ਬੰਦੇ ਨੂੰ ਪਰਖ ਲਈਏ, ਅਸੀਂ ਬੰਦੇ ਨੂੰ ਦੇਖ ਲਈਏ। ਉਹ ਉਹਦੀਆਂ ਜਿਹੜੀਆਂ ਸ਼ੁਰੂਆਤੀ ਗੱਲਾਂ ਹੁੰਦੀਆਂ ਨੇ ਨਾ, ਉਹਦੇ 'ਚ ਆ ਕੇ ਹੀ ਉਹ ਉਲਝ ਜਾਂਦੇ ਆ ਤੇ ਅਗਲੇ ਦੀਆਂ ਤਾਰੀਫਾਂ ਦੇ ਪੁਲ ਬੰਨ੍ਹਣੇ ਸ਼ੁਰੂ ਕਰ ਦਿੰਦੇ ਆ, ਜਿਹਦੇ ਕਰਕੇ ਉਹਨਾਂ ਨੂੰ ਕਈ ਵਾਰੀ ਫਿਰ ਧੋਖਾ ਵੀ ਖਾਣਾ ਪੈ ਜਾਂਦਾ ਤੇ ਉਹਨਾਂ ਨੂੰ ਕੋਈ ਆਪਦੀ Life ਦੇ ਵਿੱਚ ਨੁਕਸਾਨ ਵੀ ਉਠਾਉਣਾ ਪੈ ਜਾਂਦਾ ਹੈਗਾ। ਤੀਜਾ ਨੁਕਸਾਨ ਹੈ ਕਿ ਜਿਹੜੇ Emotionally Weak ਬੰਦੇ ਹੁੰਦੇ ਆ ਨਾ, ਉਹ ਆਪਦਾ ਭੇਤ ਲੋਕਾਂ ਨੂੰ ਬੜੀ ਛੇਤੀ ਦੱਸਦੇ ਹੈਗੇ, ਕਿਉਂਕਿ ਜਦੋਂ ਕੋਈ ਬੰਦਾ ਉਹਨਾਂ ਨਾਲ ਗੱਲ ਕਰਦਾ ਨਾ, ਚਾਰ ਕੁ ਚੰਗੀਆਂ ਗੱਲਾਂ ਕਰ ਲੈਂਦਾ, ਤਾਂ ਉਹ ਬੰਦੇ ਦੀਆਂ ਗੱਲਾਂ 'ਚ ਆ ਜਾਂਦੇ ਹੈਗੇ ਤੇ ਉਹ ਕਈ ਵਾਰੀ ਆਪਦੀ ਜ਼ਿੰਦਗੀ ਦਾ ਕੋਈ ਨਾ ਕੋਈ ਇਹੋ ਜਿਹਾ ਭੇਤ ਵੀ ਦੱਸ ਦਿੰਦੇ ਆ ਜਿਹੜਾ ਉਹਨਾਂ ਨੂੰ ਬਿਲਕੁਲ ਵੀ ਦੱਸਣਾ ਨਹੀਂ ਚਾਹੀਦਾ ਹੁੰਦਾ, ਕਿਉਂਕਿ ਉਹ ਭੇਤ ਜੇ ਕਿਤੇ ਗਾਹਾਂ ਵਗ ਜਾਂਦਾ, ਮੰਨ ਲਓ ਉਹ ਬੰਦਾ ਹੋਰਾਂ ਕੋਲੇ ਦੱਸ ਦਿੰਦਾ, ਤਾਂ ਉਹਨਾਂ ਬੰਦਿਆਂ ਵਾਸਤੇ ਉਹ ਬਹੁਤ ਵੱਡੀ ਪ੍ਰੋਬਲਮ ਕ੍ਰੀਏਟ ਕਰ ਸਕਦਾ ਹੁੰਦਾ ਉਹਨਾਂ ਦੀ ਆਉਣ ਵਾਲੀ ਜ਼ਿੰਦਗੀ 'ਚ। ਪਰ ਉਹ ਇੰਨਾ ਐਨਾਲਾਈਜ਼ ਨਹੀਂ ਕਰਦੇ ਹੈਗੇ, ਉਹ ਸੋਚ ਹੀ ਨਹੀਂ ਪਾਉਂਦੇ ਹੈਗੇ, ਕਿਉਂਕਿ ਜਦੋਂ ਸਾਹਮਣੇ ਵਾਲਾ ਬੰਦਾ ਉਹਨਾਂ ਨੂੰ ਆਪਦੀਆਂ ਗੱਲਾਂ 'ਚ ਲਿਆ ਆਉਂਦਾ ਨਾ, ਤਾਂ ਉਹ ਬੜੇ ਕੰਫਰਟੇਬਲ ਫੀਲ ਕਰਨ ਲੱਗ ਜਾਂਦੇ ਆ। ਉਹਨਾਂ ਨੂੰ ਲੱਗਦਾ ਕਿ ਇਹ ਸਹੀ ਬੰਦਾ ਹੈ ਜਿਹਨੂੰ ਅਸੀਂ ਆਪਦੀ ਆਹ ਸੀਕਰੇਟ ਗੱਲ ਦੱਸ ਸਕਦੇ ਹੈਗੇ, ਤੇ ਉਹ ਬਿਨਾਂ ਸੋਚੇ ਸਮਝੇ ਗੱਲਾਂ ਦੇ ਫਲੋ ਫਲੋ 'ਚ ਵਹਾਅ 'ਚ ਆ ਕੇ ਦੱਸ ਦਿੰਦੇ ਹੈਗੇ। ਪਰ ਜਦੋਂ ਕੁਛ ਕੁ ਸਮਾਂ ਬੀਤਦਾ ਜਾਂ ਕੁਛ ਕੁ ਦਿਨ ਬੀਤਦੇ ਹੈਗੇ, ਜਦੋਂ ਉਹ ਇਕੱਲੇ ਬੈਠ ਕੇ ਕਦੇ ਨਾ ਕਦੇ ਸੋਚਦੇ ਆ, ਫਿਰ ਉਹਨਾਂ ਨੂੰ ਪਛਤਾਵਾ ਹੁੰਦਾ ਕਿ ਮੈਂ ਆਹ ਗੱਲ ਗਲਤ ਦੱਸ ਬੈਠਾ, ਇਹ ਗੱਲ ਮੈਨੂੰ ਦੱਸਣੀ ਨਹੀਂ ਚਾਹੀਦੀ ਸੀਗੀ। ਤੇ ਇਹ ਆਪਾਂ ਆਪਣੇ ਆਲੇ ਦੁਆਲੇ ਦੇਖਦੇ ਵੀ ਆ। ਮੰਨ ਲਓ ਹੁਣ ਕਿਸੇ ਬੰਦੇ ਨੇ ਕਿਸੇ ਨੂੰ ਗੱਲਾਂ 'ਚ ਲਿਆ ਕੇ ਉਹਦਾ ਕੋਈ ਭੇਤ ਪੁੱਛ ਲਿਆ ਜਿਹੜਾ ਉਹਨੂੰ ਨਹੀਂ ਦੱਸਣਾ ਚਾਹੀਦਾ ਹੁੰਦਾ, ਤੇ ਅਗਲੇ ਨੇ ਦੱਸਤਾ, ਤੇ ਫਿਰ ਕੱਲ੍ਹ ਨੂੰ ਉਹਨਾਂ ਦੇ ਆਪਸ ਵਿੱਚ ਦੀ ਬਣਨੋਂ ਹਟ ਗਈ, ਜਾਂ ਉਹ ਬੰਦਾ ਚਲਾਕੀ ਨਾਲ ਹੀ ਉਹ ਤੋਂ ਪੁੱਛਣ ਆਇਆ ਹੁੰਦਾ ਕਈ ਵਾਰੀ, ਤੇ ਇਹ ਤੋਂ ਬਾਅਦ ਉਹ ਸਾਰਿਆਂ ਕੋਲੇ ਦੱਸ ਦਿੰਦਾ ਹੈਗਾ, ਤਾਂ ਬੰਦੇ ਵਾਸਤੇ ਦੇਖੋ ਕਿੱਡੀ ਵੱਡੀ ਪ੍ਰੋਬਲਮ ਖੜ੍ਹੀ ਹੋ ਜਾਂਦੀ ਹੈਗੀ। ਸੋ ਤੀਜਾ ਨੁਕਸਾਨ ਇਹ ਹੋ ਗਿਆ ਕਿ ਜਿਹੜੇ Emotionally Weak ਬੰਦੇ ਆ ਨਾ, ਉਹ ਦੂਜਿਆਂ ਨੂੰ ਆਪਦਾ ਭੇਤ ਬੜੀ ਛੇਤੀ ਦਿੰਦੇ ਹੈਗੇ, ਜਿਹਦੇ ਕਰਕੇ ਉਹਨਾਂ ਨੂੰ ਜ਼ਿੰਦਗੀ 'ਚ ਕੋਈ ਨਾ ਕੋਈ ਨੁਕਸਾਨ ਉਠਾਉਣਾ ਪੈ ਜਾਂਦਾ ਹੈਗਾ।
ਚੌਥਾ ਨੁਕਸਾਨ ਇਹਦਾ ਇਹ ਹੈ ਕਿ ਜਿਹੜੇ Emotionally Weak ਬੰਦੇ ਹੁੰਦੇ ਆ ਨਾ, ਉਹ ਫੈਸਲੇ ਬੜੇ ਜਜ਼ਬਾਤੀ ਹੋ ਕੇ ਲੈ ਜਾਂਦੇ ਆ ਕਈ ਵਾਰੀ, ਤੇ ਫਿਰ ਕਈ ਵਾਰੀ ਉਹਨਾਂ ਨੂੰ ਆਪਦੇ ਫੈਸਲਿਆਂ ਤੇ ਪਛਤਾਉਣਾ ਵੀ ਪੈਂਦਾ ਹੈਗਾ ਜਾਂ ਕਈ ਵਾਰੀ ਉਹਨਾਂ ਨੂੰ ਨੁਕਸਾਨ ਵੀ ਉਠਾਉਣਾ ਪੈਂਦਾ ਹੈਗਾ। ਕਿਉਂਕਿ ਜਦੋਂ ਬੰਦਾ ਸੋਚ ਸਮਝ ਕੇ ਫੈਸਲਾ ਨਹੀਂ ਨਾ ਲੈਂਦਾ, ਇਕੱਲਾ ਜਜ਼ਬਾਤੀ ਹੋ ਕੇ ਫੈਸਲਾ ਲੈਂਦਾ ਹੈਗਾ, ਤਾਂ ਉਦੋਂ ਕਈ ਵਾਰੀ ਉਹ ਇਹੋ ਜਿਹੀ ਗੱਲ ਦੇ ਵਿੱਚ ਹਾਮੀ ਭਰ ਦਿੰਦਾ ਜਿਹਦੇ ਵਿੱਚ ਉਹਨੂੰ ਭਰਨੀ ਨਹੀਂ ਚਾਹੀਦੀ ਹੁੰਦੀ, ਤੇ ਬਾਅਦ ਚ ਉਹਨੂੰ ਅਹਿਸਾਸ ਹੁੰਦਾ ਕਿ ਇਸ ਗੱਲ ਦੇ ਵਿੱਚ ਮੈਂ ਐਵੇਂ ਹਾਮੀ ਭਰ ਬੈਠਾ, ਇਹ ਮੇਰੇ ਤੋਂ ਪੂਰੀ ਨਹੀਂ ਹੋਣੀ ਹੈਗੀ। ਜਾਂ ਜਿਵੇਂ ਆਪਾਂ ਦੇਖਦੇ ਹਾਂ, ਮੰਨ ਲਓ ਕੋਈ ਚਾਰ ਪੰਜ ਬੰਦਿਆਂ ਦਾ ਸਾਂਝਾ ਕੰਮ ਹੈਗਾ ਜਿਹਦੇ ਵਿੱਚ ਸਾਰਿਆਂ ਨੂੰ ਬਰਾਬਰ ਦਾ ਕੰਟਰੀਬਿਊਸ਼ਨ ਕਰਨਾ ਚਾਹੀਦਾ ਹੈਗਾ, ਤੇ ਉੱਥੇ ਨਾ ਕਈ ਵਾਰ ਇੱਕ ਬੰਦੇ ਜ਼ਿੰਮੇਵਾਰੀ ਚੱਕ ਜਾਂਦਾ ਸਾਰਿਆਂ ਦੀ ਕਿ ਤੁਸੀਂ ਫਿਕਰ ਨਾ ਕਰੋ, ਇਹ ਤਾਂ ਮੈਂ ਇਕੱਲੇ ਹੀ ਕਰ ਦੂੰਗਾ। ਉੱਥੇ ਉਹ ਜਜ਼ਬਾਤੀ ਹੋ ਕੇ ਇਹ ਫੈਸਲਾ ਲੈ ਜਾਂਦਾ, ਉਹ ਫਲੋ ਫਲੋ 'ਚ ਇਹ ਜ਼ਿੰਮੇਵਾਰੀ ਚੱਕ ਜਾਂਦਾ ਹੈਗਾ। ਪਰ ਬਾਅਦ 'ਚ ਜਦੋਂ ਉਹ ਇਕੱਲਾ ਬਹਿ ਕੇ ਸੋਚਦਾ ਨਾ, ਉਹਨੂੰ ਫੇਰ ਪਤਾ ਲੱਗਦਾ ਕਿ ਇਸ ਕੰਮ ਦੇ ਵਿੱਚ ਜੇ ਮੈਂ ਇਹਨੂੰ ਇਕੱਲਾ ਕਰੂੰਗਾ, ਇਹਦੇ ਵਿੱਚ ਮੇਰਾ ਪੈਸੇ ਦਾ ਬਹੁਤ ਨੁਕਸਾਨ ਹੈਗਾ, ਜਾਂ ਮੇਰੇ ਤੋਂ ਇਕੱਲੇ ਤੋਂ ਇਹ ਪੂਰਾ ਹੀ ਨਹੀਂ ਹੋਣਾ ਹੈਗਾ ਗਾ, ਮੇਰੇ ਕੋਲੇ ਇੰਨਾ ਟਾਈਮ ਹੀ ਨਹੀਂ ਹੈਗਾ ਗਾ। ਫੇਰ ਉਹਨੂੰ ਅਹਿਸਾਸ ਹੁੰਦਾ ਕਿ ਮੈਂ ਜ਼ਿੰਮੇਵਾਰੀ ਗਲਤ ਚੱਕ ਬੈਠਾ, ਤੇ ਬਾਅਦ 'ਚ ਉਹ ਮੁੱਕਰ ਵੀ ਨਹੀਂ ਸਕਦਾ ਹੁੰਦਾ ਜ਼ਬਾਨੋਂ, ਕਿਉਂਕਿ ਉਹਨੂੰ ਇਹ ਵੀ ਲੱਗਦਾ ਹੁੰਦਾ ਕਿ ਮੈਂ ਹੁਣ ਜ਼ਬਾਨ ਦੇਤੀ। ਸੋ ਜਿਹੜੇ Emotionally Weak ਬੰਦੇ ਆ ਨਾ, ਉਹ ਇਸ ਤਰ੍ਹਾਂ ਵੀ ਘਾਟਾ ਖਾ ਜਾਂਦੇ ਹੈਗੇ ਕਿ ਜਦੋਂ ਉਹ ਜਜ਼ਬਾਤੀ ਹੋ ਕੇ ਫੈਸਲੇ ਲੈਂਦੇ ਹੈਗੇ। ਜਾਂ ਇਹ ਤੋਂ ਬਿਨਾਂ ਇੱਕ ਪੱਖ ਇਹ ਵੀ ਆ ਕਿ ਕਈ ਵਾਰੀ ਨਾ ਆਪਾਂ ਇਹੋ ਜਿਹੇ ਬੰਦਿਆਂ ਦੀ ਹੈਲਪ ਕਰਨ ਬਹਿ ਜਾਂਦੇ ਹੈਗੇ ਜਜ਼ਬਾਤੀ ਹੋ ਕੇ, ਜਿਨ੍ਹਾਂ ਦੀ ਹੈਲਪ ਆਪਾਂ ਨੂੰ ਬਿਲਕੁਲ ਵੀ ਨਹੀਂ ਕਰਨੀ ਚਾਹੀਦੀ ਹੁੰਦੀ, ਕਿਉਂਕਿ ਉਹਨਾਂ ਨੂੰ ਰਿਐਲਿਟੀ ਦੇ ਵਿੱਚ ਲੋੜ ਹੀ ਨਹੀਂ ਹੁੰਦੀ ਹੈਲਪ ਦੀ, ਪਰ ਆਪਾਂ ਉੱਥੇ ਫੈਸਲਾ ਗਲਤ ਲੈ ਜਾਂਦੇ ਹਾਂ। ਸੋ ਕੋਈ ਵੀ ਨਾ ਫੈਸਲਾ ਲੈਣ ਤੋਂ ਪਹਿਲਾਂ ਥੋੜ੍ਹਾ ਜਿਹਾ ਪ੍ਰੈਕਟੀਕਲੀ ਸੋਚ ਲਿਆ ਕਰੋ ਕਿ ਇਹ ਜਿਹੜਾ ਮੈਂ ਫੈਸਲਾ ਲੈ ਰਿਹਾ ਇਹ ਸਹੀ ਹੈਗਾ ਕਿ ਨਹੀਂ ਹੈਗਾ, ਕਿਉਂਕਿ ਕਈ ਵਾਰੀ ਨਾ ਆਪਾਂ ਜਜ਼ਬਾਤੀ ਹੋ ਕੇ ਕੋਈ ਜ਼ਿੰਦਗੀ ਦਾ ਜ਼ਰੂਰੀ ਫੈਸਲਾ ਲੈ ਜਾਂਦੇ ਹਾਂ ਜਿਹਦਾ ਆਪਣੀ ਜ਼ਿੰਦਗੀ ਤੇ ਬਹੁਤ ਮਾੜਾ ਅਸਰ ਪੈਂਦਾ ਹੈਗਾ, ਬਾਅਦ ਚ ਆਪਣੇ ਤੋਂ ਉਹਨਾਂ ਚੀਜ਼ਾਂ ਤੇ ਪੂਰਾ ਨਹੀਂ ਉਤਰਿਆ ਜਾਂਦਾ ਹੈਗਾ। ਇਹ ਸੀ ਆਪਣੀ ਅੱਜ ਦੀ ਵੀਡੀਓ, ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ, ਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੈ ਤਾਂ ਇਹਨੂੰ ਅੱਗੇ ਵੀ ਸ਼ੇਅਰ ਜ਼ਰੂਰ ਕਰਿਓ। ਤੇ ਜਿਹੜੇ ਦੋਸਤਾਂ ਨੇ ਹਾਲੇ ਤੱਕ ਆਪਣਾ ਚੈਨਲ ਨਹੀਂ ਨਾ ਸਬਸਕ੍ਰਾਈਬ ਕੀਤਾ, ਉਹ ਆਪਣਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਆਪਾਂ ਇਸ ਚੈਨਲ ਤੇ ਤੁਹਾਡੇ ਵਾਸਤੇ ਇਸ ਤਰ੍ਹਾਂ ਦੀਆਂ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਤੇ ਚੈਨਲ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਦਾ ਬਟਨ ਵੀ ਜ਼ਰੂਰ ਦਬਾ ਲਿਓ, ਤਾਂ ਕਿ ਸਾਡੀ ਆਉਣ ਵਾਲੀ ਹਰੇਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਵੀ ਤੁਹਾਡੇ ਤੱਕ ਆਉਂਦਾ ਰਹੇ। ਹੁਣ ਆਪਾਂ ਕੱਲ੍ਹ ਨੂੰ ਤੁਹਾਨੂੰ ਮਿਲਾਂਗੇ ਇੱਕ ਨਵੇਂ ਟੌਪਿਕ ਨਾਲ।